ਸਾਰੇ ਨੁਕਤੇ ਬਲੋਂ ਮੈਂ ਵਾਰੀ ਵਾਰੀ ਉੱਤੀ ਦੀ ਫਤ ਤੇ ਅੱਜ ਤੁਹਾਡੇ ਸਾਰਿਆਂ ਦੇ ਰੂਪ ਹੋਣ ਦਾ ਜਿਹੜਾ ਮੁੱਖ ਮਕਸਦ ਆ ਕਿ ਜਿਹੜੀਆਂ ਲੁਧਿਆਣੇ ਦੇ ਵਿੱਚ ਜਿਹੜੀ ਚੋਣ ਚੱਲ ਰਹੀ ਆ ਲੁਧਿਆਣਾ ਪੱਛਮੀ ਹਲਕੇ ਦੀ ਅਤੇ ਉਹਦੇ ਵਿੱਚ ਸ਼ਰੋਮਨੀ ਆ ਕਾਲੇਦਰ ਵੱਲੋਂ ਸਰਦਾਰ ਪਰਮਕਾਸ਼ ਸਿੰਘ ਘੁੰਮਣ ਚੋਣ ਲੜ ਰਏ ਨੇ ਤੇ ਜਿਨ੍ਹਾਂ ਦੇ ਨਾਲ ਮੇਰੇ ਪਨ ਨਿੱਜੀ ਤੌਰ ਤੇ ਬੜੇ ਵਧੀਆ ਸਬੰਧ ਰਏ ਨੇ ਸੋ ਜਦੋਂ ਕੋਈ ਵਿਅਕਤੀ ਚੋਣ ਲੜਦਾ ਉਹਰੇ ਤੱਕ ਪਹੁੰਚ ਕਰਦਾ ਹਰ ਵੋਟਰ ਤੱਕ ਹਰ ਵਰਕਰ ਤੱਕ ਹਰ ਆਗੂ ਤੱਕ ਅਤੇ ਚਾਹੇ ਕੋਈ ਵਿਰੋਧੀ ਪਾਰਟੀ ਦਾ ਵਰਕਰ ਹੋ ਤੱਕ ਵੀ ਪਹੁੰਚ ਕੀਤੀ ਜਾਂਦੀ ਹੈ ਕੈਂਡੀਡੇਟ ਵੱਲੋਂ ਲੇਕਿਨ ਮੈਂ ਇਹ ਦੱਸਣਾ ਚਾਹੁੰਨਾ ਸਮੂਚੀ ਸੰਗਤ ਨੂੰ ਕਿ ਇਹ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਮੈਨੂੰ ਕੁਮਰ ਸਾਹਿਬ ਦਾ ਫੋਨ ਆਇਆ ਕਿ ਮੈਂ ਤੁਹਾਨੂੰ ਮਿਲਣਾ ਮੈ ਜੀ ਆਨ ਕਿੰਨਾ ਮੈਂ ਰਾਤ ਨੂੰ ਡੇਟ ਹੋਊਗਾ 10 ਵਜੇ ਵਿਲੇ 10 ਵਜੇ ਤੋਂ ਬਾਅਦ ਬਣੂਗਾ ਮੇਰੀ ਕੋਈ ਲੇਟ ਆ ਜਾਓ ਪਰ ਲੇਕਿਨ ਮੇਰੇ ਕੋਲ ਤਾਂ ਕੀ ਹੁਣ ਉਹ ਨਹੀਂ ਮੈਂ ਸ਼ਾਮ ਨੂੰ ਉਹਨਾਂ ਦਾ ਇੱਕ ਇੰਟਰਵਿਊ ਸੁਣਿਆ ਜਿਹਦੇ ਵਿੱਚ ਇਹ ਪੰਜ ਮੈਂਬਰੀ ਜਿਹੜੀ ਪੁਰਦੀ ਕਮੇਟੀ ਆ ਉਹਦੇ ਖਿਲਾਫ ਤੇ ਮੇਰੇ ਨਿੱਜੀ ਖਿਲਾਫ ਉੱਥੇ ਬੋਲ ਰਹੇ ਨੇ ਚਲੋ ਮੈਂ ਉਹਨਾਂ ਦੀ ਮਰਜ਼ੀ ਹੈ ਨਹੀਂ پتہ ਚਾਹੀਦੀ ਉਹਨਾਂ ਨੂੰ ਸਾਡੇ ਨੂੰ ਅਸੀਂ ਚੁੱਪ ਰਹੇ ਲੇਕਿਨ ਹੁਣ ਮੈਂ ਦੇਖ ਰਿਹਾ ਕਿ ਕੁਝ ਦਿਨਾਂ ਤੋਂ ਰੈਗੂਲਰ ਉਹਨਾਂ ਦੀਆਂ ਸਟੇਟਮੈਂਟਾਂ ਉਹਨਾਂ ਦੇ ਇੰਟਰਵਿਊ ਜਿਹੜੇ ਆ ਰਹੀਆਂ ਨੇ ਸਿਰਫ ਮੇਰੇ ਖਿਲਾਫ ਹੀ ਆ ਰਹੀਆਂ ਨੇ ਮੇਰਾ ਕਰਮ ਜਿਹੜਾ ਉਹਨਾਂ ਕਲਾਬ ਕੈਡਿਟ ਚੋਂ ਡਰ ਰਹੇ ਉਹਨਾਂ ਦੇ ਖਿਲਾਫ ਦਾ ਕੁਛ ਸ਼ਾਹਦੋਗਤ ਜਮ ਕਰਦੇ ਨਹੀਂ ਕਰਦੇ ਲੇਕਿਨ ਉਹਨਾਂ ਦੀ ਹਰ ਇੰਟਰਵਿਊ ਦੇ ਵਿੱਚ ਮੇਰਾ ਜ਼ਿਕਰ ਆਇਆ ਕਿ ਮੈਂ ਉਹਨਾਂ ਦੀ ਸ਼ਾਦ ਰੋਤਾ ਕਰ ਰਹੇ ਮੈਂ ਕਦੇ ਕਦੇ ਕਹਿੰਦੇ ਕਿ ਕਿਸੇ ਪਾਰਟੀ ਦੀ ਮਦਦ ਕਰ ਰਹੇ ਕਦੇ ਕਿਸੇ ਪਾਰਟੀ ਦੀ ਰਨ ਨਹੀਂ ਹੁੰਦੀ ਆ ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗਾ ਤੁਸੀਂ ਉਹ ਸਬੂਤ ਪੇਸ਼ ਕਰ ਦਿਓ ਲੋਕਾਂ ਨੂੰ ਆਪੇ ਸਾਨੂੰ ਪਤਾ ਲੱਗ ਜਾਊਗਾ ਜਿਹੜਾ ਵੀ ਤੁਸੀਂ ਕਦੇ ਕਹਿੰਦੇ ਹੋ ਕੋਈ ਪੰਜ ਮੈਂਬਰੀ ਕਮੇਟੀ ਜੋ ਕੋ ਦਿੱਲੀ ਗਿਆ ਫਲਾਨੀ ਪਾਰਟੀ ਨੂੰ ਮਿਲਣ ਗਿਆ ਤੁਸੀਂ ਸਬੂਤ ਦਿਓ ਤਾਂ ਅਸੀਂ ਸਾਨੂੰ ਪਤਾ ਲੱਗੇ ਕਿ ਕੌਣ ਗਿਆ ਵਾ ਦੇਖੋ ਅਸੀਂ ਮੈਂ ਪਾਰਟੀ ਦੇ ਬਹੁਤ ਅਸੁਪਾਈ ਰਿਹਾ ਹਮੇਸ਼ਾ ਹੀ ਪਾਰਟੀ ਦੀ ਮਜਬੂਤੀ ਲਈ ਸਾਡੇ ਲੀਡਰਸ਼ਿਪ ਨਾਲ ਕੁਝ ਮਤਭੇਦ ਚੱਲ ਰਹੇ ਪਿਛਲੇ ਸਮੇਂ ਤੋਂ ਲੇਕਿਨ ਉਸ ਵਾਰ ਜਿੱਨੀ ਅਸੀਂ ਚੋਣਾਂ ਆਈਆਂ ਪਾਰਲੀਮੈਂਟਰੀ ਚੋਣਾਂ ਆਏ ਹੁੰਦੇ ਆਣੇ ਤੇ ਪੋਟੇਰਾੜੀ ਹਿੰਦੇ ਸਰਜੀ ਸਿੰਘ ਤੇ ਮੋਟੇ ਚੋਂ ਲੜ ਰਹੇ ਕੁਝ ਉਹਨਾਂ ਦੀ ਕੀ ਮਦਦ ਹੋਈ ਸੀ ਹਰ ਤਰ੍ਹਾਂ ਦੀ ਮਦਦ ਆਪਣੇ ਪੱਲੇ ਉਹ ਮਦਦ ਕੀਤੀ ਜਾਂ ਫਾਈਨੈਂਸ਼ੀਅਲੀ ਤੇ ਦਿਨ ਰਾਤ ਲਈ ਕੀਤਾ ਠੀਕ ਆ ਬਾਕੀ ਤਾਂ ਲੋਕਾਂ ਤੇ ਕਿਸਮਤ ਤੇ ਹੱਥਾਂ ਤੋਂ ਵੀ ਕਾਮਯਾਬੀ ਕਾਰਪੋਰੇਸ਼ਨ ਦੇ ਚੋਣਾਂ ਲੰਘ ਕੇ ਗਈਆਂ ਜਿਹੜੇ ਵੀ ਕੈਂਡੀਡੇਟ ਕਿਉਂ ਲੜ ਰਹੇ ਜਿਹਨੇ ਮੈਨੂੰ ਬੁਲਾਇਆ ਜਿੱਥੇ ਬੁਲਾਇਆ ਉਥੇ ਪਹੁੰਚਿਆ ਉਹਨਾਂ ਨੇ ਹਰ ਤਰ੍ਹਾਂ ਨਾਲ ਮਦਦ ਕੀਤੀ ਹੈ ਦੇਖੋ ਸਾਡੀ ਭਰਤੀ ਚੱਲ ਰਹੀ ਹੈ ਸਾਰੇ ਪੰਜਾਬ ਦੇ ਵਿੱਚ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਵੀ ਭਰਤੀ ਦਾ ਕਟਨ ਨਹੀਂ ਕੀਤਾ ਇਸ ਕਰਕੇ ਵੀ ਤੁਹਾਡੀ ਚੋਣ ਨੂੰ ਕੋਈ ਦਿੱਕਤ ਨਾ ਆਵੇ ਕੋਈ ਗਲਤ ਮੈਸੇਜ ਨਾ ਜਾਵੇ ਸਾਨੂੰ ਰੈਗੂਲਰ ਪਛਮੀ ਹਲਕੇ ਦੇ ਵਿੱਚੋਂ ਵੀ ਬਹੁਤ ਲੋਕਾਂ ਦੇ ਕਈ ਕੋਤਰਾ ਕਮੇਟੀਆਂ ਦੇ ਵਰਕਰਾਂ ਦੇ ਫੋਨ ਆ ਰਹੇ ਕਿ ਅਸੀਂ ਭਰਤੀ ਕਰਕੇ ਕੱਟ ਰੱਖ ਕੇ ਭਰਤੀ ਕਰਦੀਆਂ ਲੇਕਿਨ ਅਸੀਂ ਜਦੋਂ ਤੱਕ ਇਲੈਕਸ਼ਨ ਚੱਲ ਰਹੀ ਹੈ ਅਸੀਂ ਕੋਈ ਪ੍ਰੋਗਰਾਮ ਨਹੀਂ ਕਰ ਰਹੇ ਇਸੇ ਕਰਕੇ ਮੇਰੀ ਤਸੀਹ ਕਰ ਲਉ ਕੋਈ ਗਲਤ ਮੈਸੇਜ ਨਾ ਜਾਵੇ ਲੋਕਾਂ ਦੇ ਵਿੱਚ ਲੇਕਿਨ ਤੁਸੀਂ ਤੁਹਾਡੇ ਪਰ ਹੋ ਰਹਾ ਹੈ ਕਿ ਕੋਈ ਗੱਲ ਆ ਰਹੀ ਹੈ ਤੈਨੂੰ ਚੌਂੜੜਾ ਰਹੀਆਂ ਆਂ ਆਉਂਦੀ ਚੌਂੜੜੋ ਤੁਸੀਂ ਫੈਸਲਾ ਲੋਕਾਂ ਦੇ ਹੱਥਾਂ ਕਿਸਮਤ ਦੇ ਹੱਥਾਂ ਤੇ ਇਹ ਨਹੀਂ ਕਿ ਰੋਜ਼ ਤੁਸੀਂ ਵਾਰ-ਵਾਰ ਇੱਕੋ ਹੀ ਗੱਲ ਤੇ ਤੁਸੀਂ ਜਗਰ ਕਰ ਰਹੇ ਸੀ ਚੌਂੜਾ ਲੜੀਆਂ ਨੇ ਤੇ ਜਿੰਨੀ ਚੌਂੜੀ ਲੜੀ ਆ ਸਰਕਾਰ ਦੇ ਖੁੱਦ ਵੀ ਲੜੀ ਆ ਬੜਾ ਖਸ਼ ਹੋਇਆ ਤੇ ਕੇਚਾਈਆਂ ਵੀ ਹੋਈਆਂ ਝਲੀਆਂ ਸਾਰੀਆਂ ਕੀ ਸੋਟਾ ਤੁਮਾਝਾ ਦੇਖਦੇ ਸੀਗੇ ਕਿ ਮਰਜ਼ੀ ਵੀ ਕਰਦੇ ਸੀ ਮੀਆਂ ਨੇ ਮਰਜ਼ੀ ਵੀ ਕੀਤੀ ਹੈਗੀ ਨਹੀਂ ਵੀ ਕਿਤੇ ਕੋਈ ਨਹੀਂ ਅਗਲੇ ਦੀ ਮਰਜ਼ੀ ਆ ਰਹੀ ਦੀ ਲੇਕਿਨ ਕੋਈ ਨਹੀਂ ਆਗੂ ਹੈ ਜਿਹੜਾ ਉਹ ਇੱਕ ਪਾਰਟੀ ਦੇ ਵਿੱਚ ਰਹੇ ਕਿਤੇ ਕਦੇ ਕਦੇ ਦੂਜੀ ਪਾਰਟੀ ਨੂੰ ਫਟਵਾ ਸਕਦਾ ਕਦੇ ਜਾਂ ਉਹ ਕਹਿ ਸਕਦਾ ਕਦੇ ਉਹਦੀ ਆਪਣੀ ਕੀ ਉਹਦੇ ਵਿੱਚ ਵੈਲੀ ਰਹਿ ਜਾਂਦੀ ਹੈ ਸੋ ਇਸ ਲਈ ਤੁਸੀਂ ਇਹ ਸਾਰੀ ਗੱਲਾਂ ਛੱਡ ਕੇ ਆਪਦੀ ਡਿ렉ਸ਼ਨ ਵੱਲ ਧਿਆਨ ਦਿਓ ਫੋਲਡਿੰਗ ਰਹੇਗੇ ਬਾਕੀ ਜਿਹੜਾ ਨਤੀਜਾ ਲੋਕਾਂ ਨੇ ਦੇਣਾ ਤੇ ਪਰਵਾਸ ਉਹਲੇ ਦੇਣਾ ਹੈ ਕਾਨੂੰ ਫੇ ਸਾਨੂੰ ਤੁਸੀਂ ਬਲੇਮ ਦਉਂ ਸੋ ਆਪ ਦੀ ਨਰਜੀ ਹੈ ਜਿਹੜੀ ਸਾਰੀ ਇਸ ਪਾਸੇ ਲਾਉਂਦੇ ਸੀ ਸੋ ਮੇਰਾ ਕਿਉਂਕਿ ਬਾਰ ਬਾਰ ਤੁਹਾਡੀਆਂ ਇਹ ਗੱਲਾਂ ਆ ਰਹੀਆਂ ਸੀ ਇਸ ਲਈ ਪਹਿਸਤਾ ਮੈਂ ਚਾਹੁੰਦਾ ਸੀ ਕਿ ਮੈਂ ਜਵਾਬ ਦਵਾਂ ਲੇਕਿਨ ਜਦੋਂ ਬਾਰ ਬਾਰ ਤੁਸੀਂ ਰੋਜ਼ ਗੱਲ ਲੀਕ ਤੇ ਸ਼ੁਰੂ ਹੋਗੇ ਤਾਂ ਅਲੱਗ ਨਾ ਪਤਾ ਨਹੀਂ ਕਿਉਂ ਚੁੱਪ ਬਿਠੇ ਰਹੇ ਸੋ ਇਸ ਲਈ ਇਧਰ ਜੋ ਵੀ ਆ ਤੁਸੀਂ ਅਜੇ ਤੱਕ ਮੇਰੇ ਕੋਲ ਇਹ ਨਾ ਆਏ ਹੋ ਮਦਦ ਦੇ ਲਈ ਤੇ ਨਾ ਤੁਹਾਨੂੰ ਮੇਨਾਂ ਲੋੜ ਸਾਡੀ ਮਦਦ ਦੀ ਸਿਰ ਤੁਸੀਂ ਜਾਣ ਬੁੱਝ ਕੇ ਕਿਰਦਾਰ ਕੁਸ਼ੀ ਕਰ ਰਹੇ ਹੋ ਉਹਦੇ ਬਨਾਵ ਕਰਨਾ ਚਾਹੁੰਦੇ ਹੋ ਸੇ ਬਾਕੀ ਸਾਰਾ ਲੋਕ ਜਾਣਦੇ ਨੇ ਮੇਰੇ ਬਾਰੇ ਮੇਰੇ ਘਰਦਾਰ ਬਾਰੇ ਵੀ ਜਾਣਦੇ ਨੇ ਲੋਕਾਂ ਨੂੰ ਸਾਰਾ ਪਤਾ ਹੀ ਹੈ ਸੋ ਸਾਰਿਆਂ ਦਾ ਧੰਨਵਾਦ ਵੈਰੀ ਗੁੱਡ ਜੀ ਕਾਲ ਸਾਰਿਆਂ ਵੈਰੀ ਗੁੱਡ ਜੀ ਫਤਿਹ